ਆਨੰਦ ਨਗਰ ਬੀ ਦੇ ਮੇਨ ਬਾਜ਼ਾਰ ਦਾ ਹਾਲ ਜੀ ਦੇਖ ਹੀ ਸਕਦੇ ਹੋ। ਸਾਡੇ ਐਮ ਐਲ ਏ ਡਾਕਟਰ ਬਲਬੀਰ, ਸਿਹਤ ਮੰਤਰੀ ਜੀ, ਹਾਲ ਦੇਖੋ ਜੀ ਸਾਰੇ। ਬਿਲਕੁਲ ਗਾਰਾ ਬਣਿਆ ਪਿਆ ਜੀ। ਸੱਤ ਵਜੇ ਪਏ ਆ ਇਸ ਟਾਈਮ। ਸਾਰਾ ਹਾਲ ਤੁਸੀਂ ਦੇਖ ਸਕਦੇ ਹੋ ਜੀ। ਪੂਰੇ ਜੀ ਕਸਟਮਰ ਨੂੰ ਆਉਣਾ ਜਾਣਾ ਦੇਖੋ ਜੀ ਕਿੰਨਾ ਮੁਸ਼ਕਿਲ ਹੋ ਰਿਹਾ ਜੀ। ਹਰੇਕ ਬੰਦਾ ਜੀ ਡਰ ਡਰ ਕੇ ਆ ਰਿਹਾ ਜੀ। ਜਿਵੇਂ ਦੇਖੋ ਗਾਰਾ ਦੇਖੋ ਜੀ ਕਿੰਨਾ ਬਣਿਆ ਪਿਆ ਇਸ ਟਾਈਮ, ਦੇਖ ਹੀ ਸਕਦੇ ਹੋ ਜੀ। ਸੱਤ ਵਜੇ ਪਏ ਨੇ, ਪੂਰੀ ਬਾਜ਼ਾਰ ਦਾ ਹਾਲ ਤੁਸੀਂ ਦੇਖ ਸਕਦੇ ਹੋ। ਇਸੀ ਟਾਈਮ ਇਸ ਬਾਜ਼ਾਰ ਇੱਕ ਕਸਟਮਰ ਨਹੀਂ ਦਿਖ ਰਿਹਾ, ਸਾਰੇ ਦੁਕਾਨਦਾਰ ਵਿਹਲੇ ਬੈਠੇ ਨੇ। ਦੇਖੋ ਜੀ, ਹਰੇਕ ਦੁਕਾਨਦਾਰ ਫ੍ਰੀ ਬੈਠਾ ਜੀ ਐਂਡ ਤੋਂ ਐਂਡ ਤੱਕ ਜੀ। ਕਈ ਲੋਕਾਂ ਦੇ ਤਾਂ ਕਿਰਾਏ ਕੱਢਣੇ ਬਹੁਤ ਮੁਸ਼ਕਿਲ ਹੋਏ ਪਏ ਨੇ ਜੀ। ਕਿਰਾਏ ਵਾਲੀਆਂ ਦੁਕਾਨਾਂ ਵਾਲੇ ਦੇਖੋ ਜੀ ਬੰਦ ਕਰਕੇ ਚਲੇ ਗਏ ਨੇ ਕਈ। ਅੱਗੇ ਦੇਖੋ, ਸਾਰੀਆਂ ਦੁਕਾਨਾਂ ਬੰਦ ਪਈਆਂ ਨੇ ਜੀ, ਚੈੱਕ ਕਰ ਸਕਦੇ ਹੋ ਤੁਸੀਂ ਜੀ। ਇਹ ਜੀ ਪ੍ਰਸ਼ਾਸਨ ਨੂੰ ਕਹਿ ਕੇ ਕਿਰਪਾ ਕਰਕੇ ਜੀ ਇਹ ਸਾਰਾ ਠੀਕ ਕਰਵਾਇਆ ਜਾਏ ਨਾਲ ਦੀ ਨਾਲ ਪਹਿਲ ਦੇ ਆਧਾਰ 'ਤੇ।